ਮਾ ਵੀ ਹੋਰ ਵੀ ਹੈਗੀ ਅਖਬਾਰ ਕੀ ਹੋਈ ਆ ਅੱਜ ਕੱਲ ਅਖਬਾਰ ਪੜਦਾ ਹੀ ਕੋਣ ਆ ਸਾਰੇ ਲੋਕ ਤਾਂ ਮੋਬਾਈਲ ਤੇ ਨਿਊਜ਼ ਦੇਖ ਲੈਂਦੇ ਆ ਇਹ ਵੀ ਪੁਰਾਣੀਆਂ ਪਈਆਂ ਵਾ ਲੈ ਜਾ ਸਹੀ ਗਿਆ ਜੀ ਨਵੀਆਂ ਚੀਜ਼ਾਂ ਆਉਣ ਨਾਲ ਪੁਰਾਣੀਆਂ ਚੀਜ਼ਾਂ ਦੀ ਕਦਰ ਘੱਟ ਹੀ ਜਾਂਦੀ ਹੈ ਖੈਰ ਤੁਹਾਡੇ 112 ਰੁਪਏ ਬਣ ਗਏ ਜੀ 112 ਰੁਪਏ ਹੀ ਬਸ ਤੇਰੇ ਤੋਂ ਪਹਿਲਾਂ ਜਿਹੜਾ ਬੰਦਾ ਆਉਂਦਾ ਸੀ ਨਾ ਪੈਸੇ ਵੀ ਚੰਗੇ ਦੇਖ ਜਾਂਦਾ ਸੀ ਤੇ ਕਦੀ ਰੇਟ ਵੀ ਨਹੀਂ ਘਟਵਾ ਦਿੱਤਾ 112 ਰੁਪਏ ਮੈਨੂੰ ਨੇ ਮਨਜ਼ੂਰ ਹੈਗੇ ਭਾਜੀ ਵੇਖੋ ਨਾ ਮੰਗਿਆ ਇਹ ਕਿੰਨੀ ਵੱਧ ਗਈ ਆ ਸਾਰਾ ਆ ਦਿਨ ਗਲੀ ਗਲੀ ਘੁਮ ਕੇ ਨਾ ਥੋੜਾ ਬੋਤਾ ਜਿਹੜਾ ਸਮਾਨ ਇਕੱਠਾ ਹੁੰਦਾ ਜੇ ਨਾ ਇਹਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ ਆ ਹਾਂ ਠੀਕ ਆ ਠੀਕ ਆ ਪਰ ਇਹ ਬਹੁਤ ਘੱਟ ਆ ਚਲੋ ਠੀਕ ਹੈ ਤੁਸੀਂ ਇਦਾਂ ਕਰੋ ਤੁਸੀਂ 120 ਲੈ ਲਿਓ ਮੈਂ 130 ਰੁਪਏ ਤੋਂ ਇੱਕ ਪੈਸਾ ਘੱਟ ਨਹੀਂ ਲੈਣਾ ਜੇ ਲੈਣਾ ਤਾਂ ਲੈ ਜਾ ਨਹੀਂ ਤੇ ਇੱਥੇ ਪਿਆ ਰਹਿੰਦੇ ਚਲੋ ਠੀਕ ਹੈ ਸਵੇਰੇ ਸਵੇਰੇ ਬੋਣੀ ਦਾ ਟਾਈਮ ਆ ਤੁਸੀਂ 130 ਲੈ ਲਿਓ ਇੱਕ ਮਿੰਟ ਰੁਕੀ ਆਣਾ ਸਕੂਲ ਦੇ ਬੱਚਿਆਂ ਦੀਆਂ ਅਸੀਂ ਕਿਤਾਬਾਂ ਜੀਆਂ ਉਹ ਪਾਸਪੂਸ ਹੋ ਕੇ ਅੱਗੇ ਵਧ ਗਏ ਤੇ ਰੱਜੀ ਦਾ ਦਸ ਕੀ ਦਾਂਗਾ ਵਿਦਿਆ ਦੀ ਕੀਮਤ ਅਸੀਂ ਗਰੀਬ ਲੋਕਾਂ ਨੇ ਕੀ ਲਾਉਣੀ ਹੈ ਵਿਦਿਆ ਦੀ ਕੀਮਤ ਤੇ ਤੁਸੀਂ ਅਮੀਰ ਲੋਕ ਹੀ ਲਾ ਸਕਦੇ ਹੋ ਸਾਡੇ ਲਈ ਤਾਂ ਇਹ ਬਹੁਤ ਕੀਮਤੀ ਹੈ ਕੋਈ ਗਰੀਬ ਬੰਦਾ ਇਹਨੂੰ ਹਾਸਲ ਨਹੀਂ ਕਰ ਸਕਦਾ। ਘਰ ਛੱਡੋ। ਤੁਸੀਂ ਦੱਸੋ ਕੀ ਲਓਗੇ ਇਹਨਾਂ ਕਿਤਾਬਾਂ? ਔਰ ਬੱਸ ਬੱਸ ਜਿਆਦਾ ਲੈਕਚਰ ਜਾਣਾ ਦੇ। ਤੁਸੀਂ ਤਾਂ ਜਾ ਕੇ ਰੱਦੀਚੀ ਵੇਚਣੀਆਂ ਵਾ। ਕਿਸੇ ਨੇ ਇਹਦੇ ਤੇ ਸਮੋਸੇ ਬਣਾ ਕੇ ਵੇਚਣੇ ਹੀ ਤੇ ਕਿਸੇ ਨੇ ਭੁੱਜ ਗਿਆ। ਔਰ ਜਾਣੀਆਂ ਤੇ ਆਖਰ ਰੱਦੀਚੀ ਆ। ਨਹੀਂ ਜੀ। ਮੈਂ ਕਿਤਾਬਾਂ ਰੱਦੀਚੀ ਨਹੀਂ ਦਿੰਦਾ। ਮੈਂ ਕਿਤਾਬਾਂ ਉਹਨਾਂ ਬੱਚਿਆਂ ਤੱਕ ਪਹੁੰਚਾਉਣਾ ਜਿਨ੍ਹਾਂ ਨੂੰ ਇਹਨਾਂ ਦੀ ਜ਼ਰੂਰਤ ਹੈ। ਕਈ ਮਾਂ ਪਿਓ ਚਾਹੁੰਦੇ ਹੋਏ ਵੀ ਆਪਣੇ ਬੱਚਿਆਂ ਨੂੰ ਇਹ ਕਿਤਾਬਾਂ ਖਰੀਦ ਕੇ ਨਹੀਂ ਦੇ ਸਕਦੇ ਇਸ ਲਈ ਜੋ ਵੀ ਰੱਦੀ ਚ ਕਿਤਾਬਾਂ ਇਹ ਦਿੰਦਾ ਹੈ ਨਾ ਤੇ ਮੈਂ ਖਰੀਦ ਲੈਣਾ ਤੇ ਉਹਨਾਂ ਬੱਚਿਆਂ ਨੂੰ ਪਹੁੰਚਾਉਣਾ ਹੈ ਜਿਹੜੇ ਲੋੜਵੰਦ ਨੇ ਤਾਂ ਜੋ ਪੜ੍ਹਾਈ ਤੋਂ ਕੋਈ ਵੀ ਵਾਂਝਾ ਨਾ ਰਹੇ ਠੀਕ ਹੈ ਛੱਡੋ ਤੁਸੀਂ ਦੱਸੋ ਤੁਸੀਂ ਇਹਨਾਂ ਕਿਤਾਬਾਂ ਦਾ ਕੀ ਲਾਉਂ ਰਹਿਣ ਦੇ ਮੈਨੂੰ ਕੋਈ ਪੈਸਾ ਨਹੀਂ ਚਾਹੀਦਾ ਇਹਨਾਂ ਕਿਤਾਬਾਂ ਨੂੰ ਕਿਸੇ ਲੋੜਵੰਦ ਬੱਚੇ ਨੂੰ ਦੇ ਦੇ ਵਾਕਈ ਯਾਰ ਅਸੀਂ ਲੋਕ ਬਹੁਤ ਗਲਤ ਕਰਦੇ ਹਾਂ ਕਿਤਾਬਾਂ ਨੂੰ ਰੱਦੀ ਵਿੱਚ ਵੇਚ ਕੇ